ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ, ਜੋ ਰੀਗੋ ਬ੍ਰਿਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਤੇ ਕਾਫੀ ਸਮੇਂ ਤੋਂ ਪੁਲ ਦੀ ਹਾਲਤ ਖਸਤਾ ਬਣੀ ਹੋਈ ਸੀ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਪੁਲ ਦਾ ਮੁੜ ਨਿਰਮਾਣ ਕੀਤਾ ਜਾਵੇਗਾ, ਜਿਸ ਸੰਬੰਧ 'ਚ ਰੀਗੋ ਬ੍ਰਿਜ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਉਹਨਾਂ ਅਪੀਲ ਕੀਤੀ ਕਿ ਲੋਕ ਇਸ ਰਸਤੇ ਵੱਲ ਆ ਕੇ ਆਪਣੀਆਂ ਦਿੱਕਤਾਂ ਨਾ ਵਧਾਉਣ।
ਕਾਫੀ ਦਿਨਾਂ ਤੋਂ ਹੀ ਇਹਦੀ ਜਿਹੜੀ ਸੀਗੀ, ਕਾਫੀ ਸਮੇਂ ਤੋਂ ਹੀ ਇਹ ਪਤਾ ਕਿ ਨੋ, ਇਸ ਪੁਲ ਜਿਹੜਾ ਇਹ ਸੇਫ ਨਹੀਂ ਹੈਗਾ, ਇਹ ਕੰਡਮ ਹੋ ਚੁੱਕਾ ਸੀਗਾ। ਤੇ ਅੱਜ ਇਹਦੇ ਵੱਲੋਂ, ਰੇਲਵੇ ਵੱਲੋਂ ਇਹਨਾਂ ਨੇ ਪੁਲ ਜਿਹੜਾ ਇਹਦੀ ਕੰਸਟਰਕਸ਼ਨ ਕਰਨ ਵਾਸਤੇ ਪੁਲ ਬੰਦ ਕਰ ਦਿੱਤਾ ਗਿਆ ਆ। ਤੇ ਆਲਰੇਡੀ ਸਾਡੇ ਵੱਲੋਂ ਜਿਹੜੀਆਂ ਡਾਇਵਰਸ਼ਨਾਂ ਕੀਤੀਆਂ ਹੋਈਆਂ ਵਾ, ਜਿਵੇਂ ਇੱਥੇ ਆਪਾਂ ਹੁਣ ਖਲੋਤੇ ਹੋਏ ਆ ਗੋਬਿੰਦਗੜ੍ਹ ਫੋਰਟ ਆ ਜਿਹੜਾ ਰੀਗੋ ਬ੍ਰਿਜ ਵਾਲਾ ਕੱਟ ਹੈਗਾ ਵਾ, ਇੱਥੋਂ ਤੁਸੀਂ ਜਿਹੜਾ ਇਸਲਾਮਾਬਾਦ ਤੋਂ ਲੈ ਕੇ ਪਲਾਸਾ ਮੋੜ ਤੇ ਅੱਗੋਂ ਬਾਈ ਨੰਬਰ ਫਾਟਕ ਤੋਂ ਜਾ ਸਕਦੇ ਆ, ਵਿਮਨ ਖਾਲਸਾ ਕਾਲਜ ਤੋਂ ਜਿਹੜੀਆਂ ਰੋਡਸ ਆਉਂਦੀਆਂ। ਤੇ ਜਿਨ੍ਹਾਂ ਨੇ ਇੱਧਰੋਂ ਮਤਲਬ ਇੱਧਰੋਂ ਆਉਣਾ ਹੈਗਾ ਗੇਟ ਹਕੀਮਾਂ ਵੱਲੋਂ, ਉਹ ਗੋਬਿੰਦਗੜ੍ਹ ਫੋਰਟ ਦੇ ਥਾਣੀ ਹੋ ਕੇ ਜਾਂ ਇੱਕ ਵਰਕਸ਼ਾਪ ਨੂੰ ਰਸਤਾ ਜਾਂਦਾ ਤੇ ਸਿੱਧਾ ਜਿਹੜਾ ਪਕੌੜਿਆਂ ਵੱਲ ਤੋਂ ਭੰਡਾਰੀ ਪੁਲ ਨੂੰ ਜਾ ਸਕਦੇ ਆ। ਕਿਉਂਕਿ ਇਹ ਜ਼ਰੂਰੀ ਆ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਇਹ ਪੁਲ ਕਦੀ ਵੀ ਕਿਤੇ ਡਿੱਗ ਸਕਦਾ, ਕੋਈ ਇੰਸੀਡੈਂਸ ਨਾ ਹੋਵੇ, ਇਸ ਕਰਕੇ ਪੁਲ ਦੀ ਜਿਹੜੀ ਕੰਸਟਰਕਸ਼ਨ ਹੈ ਪੁਲ ਬਣਨ ਵਾਸਤੇ ਸ਼ੁਰੂ ਹੋ ਗਿਆ ਜੀ।
ਉਹ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ ਜੀ ਹੁਣ?
ਸ਼ਹਿਰ ਵਾਸੀਆਂ ਨੂੰ ਇਹ ਹੈ ਕਿ ਵੱਧ ਤੋਂ ਵੱਧ ਜਿਹੜਾ ਇਸ ਚੀਜ਼ ਦਾ ਸਹਿਯੋਗ ਦੇਣ, ਮਤਲਬ ਇਹ ਚੀਜ਼ਾਂ ਵੇਖੋ ਇਹ ਜ਼ਰੂਰੀ ਆ ਲੋਕਾਂ ਦੀਆਂ, ਜੇ ਕੱਲ੍ਹ ਨੂੰ ਕੋਈ ਰੱਬ ਨਾ ਕਰੇ ਕੋਈ ਵੀ ਇੰਸੀਡੈਂਸ ਹੋ ਸਕਦਾ ਵਾ, ਤੇ ਇਸ ਕਰਕੇ ਜਿਹੜਾ ਹੁਣ ਇਹਨਾਂ ਵੱਲੋਂ ਪੁਲ ਬੰਦ ਕੀਤਾ ਗਿਆ। ਸਾਡੇ ਵੱਲੋਂ ਸਾਡਾ ਇਹ ਹੈਗਾ ਕਿ ਟ੍ਰੈਫਿਕ ਜਿਹੜੀ ਸਾਰੇ ਸ਼ਹਿਰ ਦੀ ਆ ਉਹ ਸਮੂਥਲੀ ਚੱਲੇ।
ਆਮ ਜਨਤਾ ਦੀ ਜਾਣਕਾਰੀ ਲਈ ਦੱਸਿਆ ਜਾਂਦਾ ਹੈ ਕਿ ਪੁਲ ਨਵੀਂ ਕੰਸਟਰਕਸ਼ਨ ਵਾਸਤੇ ਅੱਜ ਤੋਂ ਬੰਦ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਆਲਟਰਨੇਟਿਵ ਰਸਤੇ ਦੇ ਬਾਰੇ ਪਹਿਲਾਂ ਵੀ ਜਾਣਕਾਰੀ ਦੇ ਦਿੱਤੀ ਜਾ ਚੁੱਕੀ ਹੈ ਔਰ ਆਲਟਰਨੇਟਿਵ ਰਸਤੇ ਦਾ ਪ੍ਰਯੋਗ ਕਰਨ ਜਿੰਨੀ ਦੇਰ ਤੱਕ ਪੁਲ ਬੰਦ ਰਹੇ। ਕੰਸਟਰਕਸ਼ਨ ਅਪਰੋਕਸੀਮੇਟਲੀ ਡੇਢ ਸਾਲ ਦੇ ਵਿੱਚ ਅਸੀਂ ਪੂਰੀ ਕਰਦੇ ਹਾਂ।
ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਬਹੁਤ ਹੀ ਮਹੱਤਵਪੂਰਨ ਬ੍ਰਿਜ ਹੈ, ਜਿਸ ਨੂੰ ਕਿ ਅੰਗਰੇਜ਼ਾਂ ਦੇ ਸਮੇਂ ਤੋਂ ਬਣਿਆ ਹੈ ਤੇ ਜਿਸ ਨੂੰ ਕਿ ਰੀਗੋ ਬ੍ਰਿਜ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਔਰ ਉਸ ਬ੍ਰਿਜ ਦੀ ਹਾਲਤ ਖਸਤਾ ਹੋਣ ਕਾਰਨ ਹੁਣ ਰੇਲਵੇ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਉਸ ਦੀ ਸੁੱਧ ਲੈਣ ਦੇ ਲਈ ਉਸ ਨੂੰ ਬਿਲਕੁਲ ਤਿਆਰ ਕੀਤਾ ਜਾਣਾ ਹੈ, ਤੇ ਜਿਸ ਦਰਮਿਆਨ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਇੰਚਾਰਜ ਏਡੀਸੀਪੀ ਮੈਡਮ ਅਮਨਦੀਪ ਕੌਰ ਹੋਰਾਂ ਵੱਲੋਂ ਵਿਸ਼ੇਸ਼ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਦੋ ਸਾਲ ਲਈ ਇਹ ਪੁਲ ਹੁਣ ਬੰਦ ਰਹੇਗਾ ਤੇ ਬਿਲਕੁਲ ਮੁਕੰਮਲ ਹੋਏਗਾ ਦੋ ਸਾਲਾਂ ਤੱਕ, ਤੇ ਦੋ ਸਾਲ ਤੱਕ ਲੋਕ ਜਿਹੜੇ ਐਸ ਦੀ ਵਰਤੋਂ ਹੁਣ ਨਹੀਂ ਕਰ ਪਾਉਣਗੇ, ਜਿਸ ਨੂੰ ਕਿ ਹੁਣ ਬਿਲਕੁਲ ਬੰਦ ਕਰ ਦਿੱਤਾ ਗਿਆ। ਤੇ ਨਾਲ ਹੀ ਵਿਸ਼ੇਸ਼ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਇਹਦੇ ਰੂਟ ਪਲਾਨ ਜਿਹੜੇ ਹੈਗੇ ਨੇ ਹੋਰ ਨੇ, ਤੇ ਉਹ ਲੋਕ ਹੁਣ ਉਸ ਰੂਟ ਦੀ ਸਾਰੀ ਵਰਤੋਂ ਕਰਨ ਤੇ ਰੀਗੋ ਬ੍ਰਿਜ ਨੂੰ ਹੁਣ ਦੋ ਸਾਲ ਤੱਕ ਭੁੱਲ ਜਾਣ, ਤੇ ਦੋ ਸਾਲਾਂ ਬਾਅਦ ਇਹਦੀ ਜਿਹੜੀ ਦਿੱਖ ਹੈ ਬਿਲਕੁਲ ਸਵਾਰੀ ਜਾਏਗੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਕੇ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਲੋਕਾਂ ਦੀ ਸਹੂਲਤ ਲਈ ਦਿੱਤਾ ਜਾਏਗਾ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।